ਵੀਰ ਜੀ ਚੰਗੀ ਪੜੀ ਰੇੜੀ ਲੱਗੀ ਸਾਡੇ ਘਰ ਦੇ ਨੇ ਸਾਰਾ ਟੱਬਰ ਆ ਕੇ ਇਕੱਠੇ ਹੋ ਗਏ ਆ ਤਿੰਨ ਤੇ ਨੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਆ ਪਬਲਿਕ ਪ੍ਰਾਪਰਟੀ ਆ ਹੈਨਾ ਗਵਰਨਮੈਂਟ ਪ੍ਰਾਪਰਟੀ ਹੈ ਨਾ ਪਬਲਿਕ ਪ੍ਰਾਪਰਟੀ ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ ਠੀਕ ਆ ਇਹਨਾਂ ਨੂੰ ਅਸੀਂ ਕਿਹਾ ਬਹਿ ਕੇ ਸੌਟ ਆਊਟ ਕਰ ਲੈਨੇ ਜਿੰਨਾਂ ਕੋ ਲਿਆ ਉਹਨਾਂ ਨੂੰ ਲੈ ਆਓ ਲੇਕਿਨ ਇਹ ਬੰਦੇ ਨੇ ਇੱਕ ਨਹੀਂ ਸੁਣੀ ਸਾਡੀ ਰੇੜੀ ਪਲਟਾਤੀ ਆਪਾਂ ਦੋ ਜਣੇ ਦੋ ਲੇਡੀਜ਼ ਦੋ ਜੈਂਟਸ ਔਰ ਇਹ ਸਾਰੀ ਮਾਰਕੀਟ 플러스 ਪ੍ਰਧਾਨ ਸਾਹਿਬ ਨਾਲ ਜੇ ਪ੍ਰਧਾਨ ਸਾਹਿਬ ਚਾਹੁੰਦੇ ਤੇ ਇੰਨਾ ਰਿਜਕ ਪੈਰਾਂ 'ਚ ਨਹੀਂ ਰੋਲਣਾ ਸਰਦਾਰ ਬੰਦਿਆਂ ਦੇ ਹੱਥੀ ਨਹੀਂ ਪੈਣਾ ਉਹਨਾਂ ਦੀ ਦਸਤਾਰਾ ਲਾਉਣ ਦੀ ਨੋਬਤ ਨਹੀਂ ਆਉਣੀ ਕਿਸੇ ਦਾ ਇੰਨਾ ਜ਼ਮੀਰ ਮਰਿਆ ਨਹੀਂ ਕਿ ਆਪਣੀ ਦਸਤਾਰ ਲਾਊਗਾ ਠੀਕ ਹੈ ਆਲਰੇਡੀ ਵੀਡੀਓਜ਼ ਬਣੀ ਪਈ ਆ ਪੱਥਰ ਚਲਾਏ ਪੱਥਰ ਤੁਸੀਂ ਥੱਲੇ ਡਿੱਗੇ ਵੇਖ ਸਕਦੇ ਜੇ 9-10000 ਰੁਪਏ ਦਾ ਨੁਕਸਾਨ ਕਰਤਾ ਪਹਿਲੋ ਸਾਡੀਆਂ ਇਹਨਾਂ ਨੇ ਰੇੜੀ ਚੋਰੀ ਕੀਤੀ ਸਾਰੇ ਰੇੜੀਆਂ ਵਾਲੇ ਸਾਡੇ ਨਾਲ ਲੱਗਦੇ ਨਾ ਸਾਰਿਆਂ ਨੇ ਵਧੀ ਕੀ ਕੀਤੀ ਸਾਹਮਣੇ ਬੌਸਾਵਾ ਕ੍ਰਿਸ ਟ੍ਰੇਡਿੰਗ ਕੰਪਨੀ ਉਹਨਾਂ ਨੇ ਸੌਟ ਆਊਟ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ ਜੇ ਦੋ ਭਰਾ ਨੇ ਮੇਰੇ ਸਕੇ ਹਾਂਜੀ ਇੱਕ ਦੀਆਂ ਦੋ ਬੇਟੀਆਂ ਨੇ ਵਿਆਹੇ ਵਰਿਆ ਵਾ ਇੱਕ ਇੱਕ ਵਾਰਾ ਸਾਹਮਣੇ ਦੁਕਾਨ ਤੇ ਕੰਮ ਕਰਦਾ ਤੇ ਦੂਜਿਆਂ ਨੂੰ ਕੰਮ ਖੋਲ ਕੇ ਦਿੱਤਾ ਇਹਨਾਂ ਦੇ ਭਰਾ ਦੀ ਸਹਿਮਤੀ ਨਾਲ ਇਹ ਸਭ ਕੁਝ ਹੋਇਆ ਪ੍ਰੋਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਖੁਦ ਅੱਡਾ ਦਿੱਤਾ ਕਿਉਂਕਿ ਆਲਰੇਡੀ ਉਹਨਾਂ ਦਾ ਅੱਡਾ ਕਿਤੇ ਲੱਗਾ ਹੋਇਆ ਵਾ ਹਨਾ ਹੀ ਚਾਰ ਚਾਰ ਅੱਡੇ ਤਾਂ ਨਹੀਂ ਨਾਲ ਆਉਟ ਹੈਗੇ ਗਵਰਨਮੈਂਟ ਪ੍ਰਾਪਰਟੀ ਤੇ ਕੋਈ ਵੀ ਆ ਕੇ ਆਪਣੀ ਕਮਾਈ ਕਰ ਸਕਦਾ ਵਾ ਮੇਰਾ ਨਾਮ ਬਲਜੀਤ ਸਿੰਘ ਵੀਰ ਜੀ ਵੀਰ ਜੀ ਅਸੀਂ ਨਾ 1.2 ਦੋ ਮਹੀਨਾ ਤੋਂ ਇੱਥੇ ਰੇੜੀ ਲਾ ਰਹੇ ਆ ਠੀਕ ਹੈ ਜੀ ਇਹਨਾਂ ਦੇ ਭਰਾ ਤੋਂ ਇਹ ਜਗ੍ਹਾ ਲਈ ਉਹ ਕਹਿੰਦੇ ਤੁਸੀਂ ਰੇੜੀ ਲਾਓ ਆਪਣਾ ਖਾਓ ਪੀਓ ਇਹ ਹੁਣ ਸਵੇਰੇ ਆਡੇ ਆਏ ਆ ਤੇ ਆ ਕੇ ਸਾਡੇ ਗਲ ਪੈ ਗਏ ਆ ਦਸਤਾਰ ਲਾਤੀ ਆ ਆ ਵੇਖੋ ਮੇਰੇ ਨਾਲ ਸੱਟਾਂ ਮਾਰੀਆਂ ਵਾ ਆ ਕੇ ਸਾਡੇ ਗਲ ਪੈ ਗਏ ਆ ਇਹਹੀ ਗੱਲੋਂ ਵੀ ਤੁਸੀਂ ਆਪਣੀ ਇੱਥੇ ਰੇੜੀ ਚੱਕੋ ਅਸੀਂ ਕਿਹਾ ਵੀ ਇਹ ਤੁਹਾਡੇ ਭਰਾਦਰ ਨੇ ਸਾਨੂੰ ਇਹ ਜਗ੍ਹਾ ਦਿੱਤੀ ਆ ਪੀ ਤੁਹੀਂ ਲਾਓ ਰੈਡੀ ਤੇ ਉਹ ਦੂਜਾ ਬ੍ਰਦਰ ਇਹਨਾਂ ਦਾ ਛੋਟਾ ਉਹ ਨਿਤ ਹੁੰਦਾ ਜਾਂਦਾ ਸੀ ਇੱਥੇ ਦੁਕਾਨ ਤੇ ਵੀ ਹੁੰਦਾ ਸੀ ਤੇ ਗੱਲਬਾਤ ਕਰਦਾ ਸੀ ਰੋਜ਼ ਵਿਦਾ ਜਾਂ ਬ੍ਰਦਰ ਆ ਦੂਜਾ ਇਹ ਵੀ ਆਉਂਦੇ ਲੰਘਦੇ ਹੀ ਇਹਨਾਂ ਕੋਈ ਗੱਲ ਨਹੀਂ ਕੀਤੀ ਹੁਣ ਸਾਨੂੰ ਇਹ ਨਹੀਂ ਪਤਾ ਕਿਉਂ ਜਾਂ ਕਿਵੇਂ ਕਿਹਦੇ ਪਿੱਛੇ ਲਾ ਕੇ ਸਾਡੇ ਆ ਕੇ ਗੱਲ ਪੈ ਗਏ ਆ ਸਾਡਾ ਸਾਰਾ ਸਮਾਨ ਖਲਾਰਤਾ ਵਾ ਕਾਫੀ ਬੰਦੇ ਆ ਕੇ ਆ ਵਟਾ ਤੱਕ ਮਾਰਨ ਪਏ ਆ ਸਾਡੇ ਹੱਥੀ ਪੈ ਕੇ ਆ ਸਾਨੂੰ ਸਟਾ ਲਾਈਆਂ ਵਾ ਸਾਡਾ ਸਾਰਾ ਖਲਾਰਤਾ ਲੱਕੀ ਨਾ ਕੀ ਹੋਇਆ ਸਰ ਮੈਂ ਇਥੇ ਮੇਰਾ ਡੈਡੀ ਪੂਰੇ ਰੇੜੀ ਲਾਉਂਦਾ ਸੀ ਉਹਨਾਂ ਨੂੰ ਤਕਰੀਬਨ 2 ਮਹੀਨੇ ਹੋ ਗਏ ਉਹ ਪੂਰੇ ਹੋ ਗਏ ਨੇ ਤੇ ਪੂਰੇ ਹੋ ਗਏ ਨੇ ਤੇ ਬਾਅਦ ਚੋਂ ਮੈਂ ਅੱਜ ਇਹਨਾਂ ਨੂੰ ਕਿਹਾ ਵਾ ਵੀ ਆਪਣਾ ਥੋੜਾ ਜਿਹਾ ਤੂੰ ਉਰਾ ਪੁਰਾ ਲਾ ਲਓ ਮੇਰਾ ਆਡਾ ਵਾ ਉੱਥੇ ਰੇੜੀ ਲਾਉਣ ਦੋ ਕਿਉਂਕਿ 20 ਸਾਲ ਤੋਂ 25 ਸਾਲ ਤੋਂ ਅਸੀਂ ਉੱਥੇ ਰੇੜੀ ਲਾ ਰਹੇ ਆ ਠੀਕ ਆ ਜੀ ਬਸ ਇਹਨਾਂ ਨੇ ਆਪਣੀ ਰੇੜੀ ਇਹਨਾਂ ਨੇ ਆਪੇ ਪਟਾਲੀ ਆਪੇ ਜਿੱਤਾਰਾਂ ਇਹਨਾਂ ਨੇ ਨਿਹੰਗ ਸਿੰਘ ਬੁਲਾ ਲਏ ਆ ਇਹਨਾਂ ਨੇ ਮੈਨੂੰ ਮਰਵਾਉਣ ਨੂੰ ਨਿਹੰਗ ਸਿੰਘ ਬੁਲਾ ਲਏ ਆ ਕਿੱਥੇ ਮੈਂ ਇਹ ਤੁਹਾਡਾ ਭਰਾ ਡਲੋਂਦਾ ਸੀ ਮੇਰਾ ਪਿਓ ਲੋਂਦਾ ਸੀ ਉਸ ਤੋਂ ਬਾਅਦ ਮੇਰਾ ਜਿਹੜਾ ਭਰਾ ਦਾ ਲੜਕਾ ਸੀ ਉਹ ਲੋਂਦਾ ਪਿਆ ਹੈ ਜੜੀ ਨਹੀਂ ਮੇਰਾ ਭਰਾ ਇਹ ਤਾਂ ਮੇਰਾ ਭਰਾ ਜਿਹੜਾ ਵਾ ਇੱਕ ਮਿੰਟ ਭਾਜੀ ਹੁਣ ਤੀਂ ਨਾ ਗੱਲ ਕਰੋ ਮੈਨੂੰ ਕਰਨ ਦੋ ਭਾਜੀ ਵੇਖੋ ਮੇਰਾ ਭਰਾ ਹੈਗਾ ਵਾ ਮਤਲਬ ਹੀ ਦਿਮਾਗੋ ਹੋ ਗਿਆ ਉਹਨਾਂ ਸ਼ਰਾਬ ਪਿਆ ਪਿਆ ਪੀਉ ਕੇ ਇਹਨਾਂ ਨੇ ਸ਼ਰਾਬ ਪਿਆ ਕੇ ਇਹਨਾਂ ਨੇ 150 ਦੀ ਜੇਬ ਚ ਪਾਇਆ ਹੋਣਾ ਮੈਂ ਨਹੀਂ ਕਹਿੰਦਾ ਉਹਨਾਂ ਇੱਥੇ ਨਾ ਉਹਦੇ ਕੋਦੇ ਕੋ ਕਹਿੰਦਾ ਵੀ ਇੱਥੇ ਅੱਡਾ ਮੈਂ ਲਾਉਣਾ ਵਾ ਤੇ ਪੱਕਾ ਉਹ ਕਹਿੰਦਾ ਨਹੀਂ ਭਰਾ ਮੇਰਾ ਆ ਜਾਂਦਾ ਹੁਣੇ ਹੀ ਉਹ ਕਿਸੇ ਦਾ ਡਿਜੀ ਡ ਇਹ ਮੇਰੀ ਆਪਣੀ ਜਗ੍ਹਾ ਨਹੀਂ ਆ ਭਾਜੀ ਰੇੜੀਆਂ ਲੱਗਣ ਡੀਆਂ ਵਾ ਅਸੀਂ 20 25 ਸਾਲ ਤੋਂ 30 ਸਾਲ ਤੋਂ ਅਸੀਂ ਲਾ ਰਹੇ ਹਾਂ ਰੇੜੀਆਂ ਇਹ ਅਸੀਂ ਨਹੀਂ ਪਲਟਾਈ ਰੇੜੀ ਸਾਨੂੰ ਕਿਤੇ ਵੀ ਦਰਗਾਹ ਤੇ ਲਾਜੋ ਮਸੀਤੇ ਤੇ ਲਾਜੋ ਗੁਰਦੁਆਰੇ ਤੇ ਲਾਜੋ ਜੋ ਇਹਨਾਂ ਦੀਆਂ ਜਸਤਾਰਾਂ ਖੋਲੀਆਂ ਹੋਣ ਜਾਂ ਇਹਨਾਂ ਨੂੰ ਕੋਈ ਹੱਥੋਂ ਪਾਈ ਕੀਤੀ ਹੋਵੇ ਮੈਂ ਜ਼ਿੰਮੇਵਾਰ ਹਾਂ